ਮੈਂ ਨਿਸ਼ਾਨੀ ਨੂੰ ਲਾਡਾਂ ਨਾਲ ਪਾਲਿਆ ਸੀ। ਮੇਰਾ ਤਾਂ ਭਾਈ ਦਿਸਦਾ ਸੀ ਵੀ ਤੁਰ ਗਿਆ। ਇੱਕ ਵਾਰ ਤਾਂ ਉਹ ਆ ਗਿਆ ਸੀ ਪੁੱਤ ਉੱਠ ਕੇ। ਪੁੱਤ ਮੈਨੂੰ ਉੱਠ ਕੇ ਤਾਂ।
ਇਸ ਰੋਂਦੀ ਭੂਆ ਦਾ ਹਾਲ ਦੇਖਿਆ ਨਹੀਂ ਜਾਂਦਾ, ਜਿਸ ਦੇ ਵੱਲੋਂ ਆਪਣੇ ਭਤੀਜੇ ਨੂੰ ਆਪਣੇ ਮਰੇ ਹੋਏ ਭਰਾ ਦੀ ਆਖਰੀ ਨਿਸ਼ਾਨੀ ਸਮਝਦੇ ਹੋਏ ਸਾਂਭ-ਸਾਂਭ ਕੇ ਰੱਖਿਆ ਜਾਂਦਾ ਸੀ। ਇਸ ਪੁੱਤ ਦੀ ਹਰ ਖੁਆਇਸ਼ ਨੂੰ ਪੂਰਾ ਕਰਨ ਦੇ ਲਈ ਉਸ ਨੂੰ ਵਿਦੇਸ਼ ਭੇਜਿਆ ਗਿਆ ਸੀ, ਪਰ ਸਟੱਡੀ ਬੇਸ ਤੇ ਵਿਦੇਸ਼ ਦੇ ਵਿੱਚ ਗਏ ਇਸ ਮੁੰਡੇ ਦੀ ਮ੍ਰਿਤਕ ਦੇਹ ਪਰਿਵਾਰ ਨੂੰ ਮਿਲੀ ਹੈ ਅਤੇ ਇਹ ਖਬਰ ਜਦੋਂ ਉਹਨਾਂ ਦੇ ਕੰਨੀਂ ਪਈ ਸੀ ਤਾਂ ਉਹਨਾਂ ਦਾ ਜਿਵੇਂ ਸਾਰਾ ਜਹਾਨ ਹੀ ਲੁੱਟ ਗਿਆ ਹੋਵੇ। ਕੈਨੇਡਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਸੀ ਕਿ ਮਲੇਰਕੋਟਲਾ ਦੇ ਨੌਜਵਾਨ ਦੀ ਕੈਨੇਡਾ ਦੇ ਵਿੱਚ ਜਾਨ ਗਈ ਹੈ, ਜਿਸ ਦੀ ਉਮਰ 21 ਸਾਲ ਦੀ ਦੱਸੀ ਜਾ ਰਹੀ ਹੈ। ਹੋਣਹਾਰ ਅਤੇ ਹੁਸ਼ਿਆਰ ਮੁੰਡਾ ਜੋ ਕਿ ਹਮੇਸ਼ਾ ਹੀ ਟੌਪ ਕਰਦਾ ਸੀ। ਜਦੋਂ ਉਹ ਵਿਦੇਸ਼ ਦੇ ਵਿੱਚ ਗਿਆ ਤਾਂ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਸਾਨੂੰ ਹਰ ਰੋਜ਼ ਵੀਡੀਓ ਕਾਲ ਕਰਦਾ ਹੁੰਦਾ ਸੀ ਅਤੇ ਉਹ ਹਮੇਸ਼ਾ ਹੀ ਖੁਸ਼ ਨਜ਼ਰ ਆਉਂਦਾ ਸੀ। ਕੈਨੇਡਾ ਤੋਂ ਪਿੰਡ ਤਾਬੂਤ ਦੇ ਵਿੱਚ ਜਦੋਂ ਉਸ ਦੀ ਮ੍ਰਿਤਕ ਦੇਹ ਪਹੁੰਚੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਹਰਮਨਜੋਤ ਸਿੰਘ ਹੈ, ਜਿਸ ਦੇ ਮਾਤਾ-ਪਿਤਾ ਗੁਜ਼ਰ ਚੁੱਕੇ ਨੇ ਅਤੇ ਉਸ ਦੇ ਭੂਆ ਦੇ ਵੱਲੋਂ ਹੀ ਇਸ ਬੱਚੇ ਦਾ ਪਾਲਣ ਪੋਸ਼ਣ ਕਰਕੇ ਅੱਜ ਉਸ ਨੂੰ ਪੜ੍ਹਾ ਲਿਖਾ ਕੇ ਵਿਦੇਸ਼ ਦੇ ਵਿੱਚ ਭੇਜਿਆ ਗਿਆ ਸੀ। ਆਪਣੇ ਇਸ ਪੁੱਤ ਦੇ ਇਸ ਤਰ੍ਹਾਂ ਚਲੇ ਜਾਣ ਤੋਂ ਬਾਅਦ ਉਹਨਾਂ ਦੀ ਹਾਲਤ ਦੇਖੀ ਨਹੀਂ ਜਾਂਦੀ, ਜੋ ਰੋ ਰੋ ਕੇ ਹਰਮਨਜੋਤ ਨੂੰ ਆਪਣੇ ਕੋਲ ਬੁਲਾ ਰਹੇ ਨੇ।
ਇੱਕ ਦਿਨ ਪਹਿਲਾਂ
ਇੱਕ ਦਿਨ ਪਹਿਲਾਂ ਕੀ ਕਹਿੰਦਾ ਸੀ?
ਕਹਿੰਦਾ, ਭੂਆ ਜੀ, ਮੈਂ ਠੀਕ ਠਾਕ ਆ, ਕੰਮ ਤੇ ਆ, ਮੈਂ ਸ਼ਾਮੀ ਕਰਦਾ ਭੂਆ ਜੀ। ਫਿਰ ਮੈਂ ਸ਼ਾਮ ਉਡੀਕਦੀ ਰਹੀ, ਮੈਸੇਜ ਭੇਜਿਆ, ਮੈਸੇਜ ਦਾ ਜਵਾਬ ਨਾ ਦਿੱਤਾ। ਬਸ ਜਦੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਰੋਜ਼ ਫੋਨ ਕਰਦਾ ਸੀ ਵੀਡੀਓ ਕਾਲ ਤੇ, ਰੋਜ਼ ਹੱਸਦਾ ਹੀ ਗੱਲ ਕਰਦਾ ਸੀ। ਕਦੇ ਉਦਾਸੀ ਤਾਂ ਮੈਨੂੰ ਦੱਸੀ ਨਹੀਂ। ਤੇ ਭੂਆ ਤੇਰਾ ਵੀਜ਼ਾ ਹਰਲੀਨ ਦਾ ਲਾਊ ਸੱਦੂ, ਅਗਲੇ ਸਾਲ ਮੈਂ ਆਊਂਗਾ ਭੂਆ।
ਵਿੱਚ ਕਹਿ ਰਹੇ ਸੀ, ਕਹਿੰਦੇ ਵੀ ਹੁਣ ਆਉਣਾ ਸੀਗਾ, ਵਿਆਹ ਦੀ ਗੱਲ ਚੱਲ ਰਹੀ ਸੀ, ਵਿਆਹ ਕਰਨਾ ਸੀ।
ਨਹੀਂ ਜੀ, ਵਿਆਹ ਦੀ ਕੋਈ ਨਹੀਂ, ਵਿਆਹ ਤਾਂ 2 ਸਾਲ ਕਹਿੰਦਾ ਸੀ ਮੈਂ ਕਰਾਉਣਾ ਨਹੀਂ ਭੂਆ, ਜਿੰਨਾ ਚਿਰ ਮੈਂ ਪੀਆਰ ਨਹੀਂ ਹੁੰਦਾ। ਸਿਆਣਾ ਸਮਝਦਾਰ ਸੀ ਮੇਰਾ ਪੁੱਤ, ਪੜ੍ਹਾਈ ਚ ਸਿਆਣਾ ਰਹਿੰਦਾ। ਮੈਨੂੰ ਪਤਾ, ਮੇਰੇ ਕੋਲ ਪੜ੍ਹਿਆ, ਮੇਰਾ ਜਿਗਰ ਦਾ ਟੋਟਾ ਸੀ।
ਮੈਂ 12 ਪੜ੍ਹਾ ਕੇ ਉਹਨੂੰ ਸਭ ਕੁਝ ਕਰਿਆ ਉਹਦਾ। ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ, ਮੈਂ ਤੋਰਿਆ, ਹਾਏ, ਮੈਂ ਤੋਰਿਆ ਮੇਰਾ ਪੁੱਤ, ਮੈਨੂੰ ਪਤਾ ਕਿਵੇਂ ਤੋਰਿਆ। ਪੁੱਤ ਤੂੰ ਕਿਉਂ ਤੁਰ ਗਿਆ? ਇੱਕ ਵਾਰ ਤਾਂ ਤੂੰ ਆ ਕੇ ਦੇ ਪੁੱਤ ਉੱਠ ਕੇ। ਪੁੱਤ ਮੈਨੂੰ ਉੱਠ ਕੇ ਤਾਂ ਲਗਾ ਦੇ ਪੁੱਤ। ਮੇਰੇ ਤਾਂ ਪੇਕਿਆਂ ਦੀ ਨਿਸ਼ਾਨੀ ਹੋਈ ਮਿਟ ਗਿਆ ਪੁੱਤ ਤੂੰ। ਹਾਏ, ਮੈਂ ਨਿਸ਼ਾਨੀ ਨੂੰ ਲਾਡਾਂ ਨਾਲ ਪਾਲਿਆ ਦੀ ਏ। ਮੇਰਾ ਤਾਂ ਭਾਈ ਦੀ ਦਾਤੀ ਵਿੱਚ।
ਉਹ ਸਹਾਰੇ ਸਹਾਰੇ ਚ ਵਧੀਆ ਪੜ੍ਹ ਗਿਆ, ਵਧੀਆ 12 14 ਕਰਕੇ ਬਾਹਰੇ ਵਗ ਗਿਆ। 2.5 ਸਾਲ ਹੋ ਗਏ ਬਾਹਰ ਗਏ ਨੂੰ, ਹੁਣ ਪਤਾ ਨਹੀਂ ਬਸ ਕੀ ਵਾਪਰਿਆ ਕੀ ਨਹੀਂ, ਕੁਛ ਨਹੀਂ, ਰੱਬ ਹੀ ਜਾਣਦਾ ਜੋ ਹੋਇਆ।
ਇਹ ਆਪ ਨਹੀਂ ਮੁੱਕਿਆ ਵੀਰ ਜੀ, ਇਹਨੂੰ ਮਾਰਿਆ।
ਬਹੁਤ ਸਿਆਣਾ ਮੁੰਡਾ ਸੀ ਵੀਰੇ।
ਸਾਨੂੰ ਪਤਾ ਸੀ ਆਪਦੇ ਬੱਚੇ ਦਾ।
ਇਹ ਆਪ ਨਹੀਂ ਪਰੇਸ਼ਾਨੀ ਸੀ ਕੋਈ, ਕਹਿੰਦੇ ਸੀ
ਕੋਈ ਪਰੇਸ਼ਾਨੀ ਨਹੀਂ ਸੀ।
ਤੁਹਾਨੂੰ ਕੀ ਲੱਗਦਾ ਵੀ ਕੀ ਤੁਹਾਡੇ ਨਾਲ ਗੱਲ ਹੋਈ, ਕੋਈ ਦੁੱਖ ਦੱਸਿਆ ਕੋਈ?
ਕੋਈ ਦੁੱਖ ਨਹੀਂ ਸੀ ਦੱਸਿਆ, ਵਧੀਆ ਗੱਲਾਂ ਮਾਰਦਾ ਹੁੰਦਾ ਸੀ।
ਜੇ ਵੀਰੇ ਦੁੱਖ ਹੁੰਦਾ ਦੱਸਦਾ ਜਵਾਕ ਵੀ ਮੈਂ ਵਾਪਸ ਆਉਣਾ।
ਕੀ ਕਾਰਨ ਲੱਗਦਾ ਕੀ ਹੋਇਆ, ਕੀ ਹੋਇਆ?
ਕਾਰਨ ਤਾਂ ਹੁਣ ਕੁਛ ਨਹੀਂ ਕਹਿ ਸਕਦੇ, ਜਾਂ ਇਹਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਜੋ ਬੱਚੇ ਨਾਲ ਬਣੀ।
ਮਤਲਬ ਜਿਵੇਂ ਕਹਿ ਰਹੇ ਪਰੇਸ਼ਾਨੀ ਤੀ ਕੋਈ ਇਸ ਤਰ੍ਹਾਂ ਦੀ ਵੀ ਆਪਦੇ ਆਪ ਕਰਿਆ, ਉਹ ਮਤਲਬ ਲੱਗਦਾ ਨਹੀਂ ਸੀ।
ਲੱਗਦੀ
ਨਹੀਂ ਵੀਰੇ, ਉੱਡੇ ਕੇ ਗੇਟ ਦੇ ਨਾਲ ਤੁਸੀਂ ਆਪ ਹੀ
ਉਧਰ ਇਹੋ ਜਿਹੀ ਕੋਈ ਚੀਜ਼ ਹੀ ਨਹੀਂ ਵੀ ਜਿਹਨਾਂ ਨਾਲ ਗਲ ਫਲਾਹ ਲਈ।
ਕੀ ਕਹੋਗੇ ਸਰਕਾਰਾਂ ਨੂੰ ਉਧਰ ਨੂੰ ਵੀ ਇਹਦੀ
ਜਾਂਚ ਕੀਤੀ ਜਾਵੇ? ਹਾਂਜੀ, ਸਾਡੇ ਤੇ ਹੀ ਨਿਸ਼ਾਨੀ ਦੀ ਭਰਾ ਭਰਜਾਈ ਦੀ।
ਵੀਰੇ
ਸਾਡੇ ਪੇਕਿਆਂ ਦਾ ਘਰ ਉੱਜੜ ਗਿਆ।
ਤਰੱਕੀ ਦੇ ਮਾਰੇ ਬੱਚਿਆਂ ਨੂੰ ਉੱਧਰ ਭੇਜਦੇ ਨੇ, ਮਜਬੂਰੀਆਂ ਦੇ ਮਾਰੇ।
ਅਸੀਂ ਦੇਖ ਦੇਖ ਜਿਉਂਦੇ ਦੇ ਵੀ ਸਾਡਾ ਭਤੀਜਾ।
ਪਰ ਉਧਰ ਇਹੀ ਜ਼ਿਆਦਾ ਮੁੰਡਿਆਂ ਨਾਲ ਹੋਣ ਲੱਗ ਗਿਆ।
ਲਗਾਤਾਰ ਮੁੰਡੇ ਤੇ ਕਿੰਨੇ
ਲਗਾਤਾਰ ਮੁੰਡਿਆਂ ਤੇ ਡੈਥ, ਪਰ ਉਧਰਲੀਆਂ ਸਰਕਾਰਾਂ ਪਤਾ ਨਹੀਂ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ।
ਕਦੇ ਅਲਮਾਰੀ ਨਾਲ ਕਹਿ ਦਿੰਦੇ ਨੇ, ਕਦੇ ਗੇਟ ਨਾਲ ਕਹਿ ਦਿੰਦੇ ਨੇ, ਇਹੋ ਜਿਹੀ ਕੋਈ ਉੱਧਰ ਚੀਜ਼ ਨਹੀਂ ਹੈਗੀ। ਇੱਕ ਮੁੰਡੇ ਦਾ ਕੱਦ ਬਹੁਤ ਕਾਫੀ ਸੀਗਾ।
ਪੜ੍ਹਾਈ ਦਾ ਕੋਈ ਕਾਰਨ ਤਾਂ ਨਹੀਂ ਸੀ ਪੜ੍ਹਾਈ?
ਕੋਈ ਪੜ੍ਹਾਈ ਦਾ ਕਾਰਨ ਨਹੀਂ ਸੀ।
ਵੀਰੇ 8 ਬੈਂਡ ਲੈ ਕੇ ਬੱਚਾ ਪਾਸ ਹੋਇਆ ਇੱਧਰੋਂ ਉੱਧਰ
ਪੜ੍ਹਾਈ ਨੂੰ ਬਹੁਤ ਹੁਸ਼ਿਆਰ ਸੀਗਾ, ਫਸਟ ਆਉਂਦਾ ਸੀ ਹਰੇਕ ਕਲਾਸ 'ਚ।
ਪਰ ਮੁੰਡੇ ਦੇ ਮਨ 'ਚ ਸੀ ਮੈਂ ਤਰੱਕੀ ਕਰੂੰਗਾ, ਮੈਂ ਕੋਠੀ ਪਾਊਂਗਾ ਇੱਧਰ ਆ ਕੇ, ਮੈਂ ਕਾਮਯਾਬ ਹੋਊਂਗਾ, ਪਰ ਇਹੋ ਜਿਹਾ ਹੈ ਨਹੀਂ ਵੀ ਇਹ ਆਪਦੇ ਆਪ।
ਮਾਂ ਬਾਪ ਨੂੰ ਬਹੁਤ ਯਾਦ ਕਰਦਾ ਸੀ।
ਹਾਂਜੀ, ਮਾਂ ਬਾਪ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਸੀ।
ਨਾਂ ਵੀ ਲਿਖਾਇਆ ਸੀ ਕਹਿੰਦੇ ਬਾਂਹ ਤੇ।
ਹਾਂਜੀ।
ਦੋਵਾਂ ਬਾਹਾਂ ਤੇ ਮੰਮੀ ਡੈਡੀ ਦਾ ਨਾਂ ਲਿਖਾਇਆ।
ਹਰ ਰੋਜ਼
ਹਾਂਜੀ, ਬਹੁਤ ਜ਼ਿਆਦਾ ਆ ਰਹੀਆਂ ਨੇ। ਮਾਂ ਬਾਪ ਬੱਚਿਆਂ ਨੂੰ ਆਪਦਿਆਂ ਨੂੰ ਤਰੱਕੀਆਂ ਲਈ ਬਾਹਰ ਭੇਜਦੇ ਨੇ ਪੈਸਾ ਲਾ ਕੇ।
ਅੱਜ ਸਾਡਾ ਵੀ ਰਹੇ ਸਾਰਾ ਕੁਛ
ਸਾਡੀਆਂ ਲੋਥਾਂ ਹੀ ਬੱਚਿਆਂ ਦੀਆਂ ਉੱਧਰੋਂ ਆ ਰਹੀਆਂ ਨੇ।
ਹਰਮਨ ਦੇ ਨਾਲ ਪੜ੍ਹਿਆ ਹੋਇਆ ਸਕੂਲ ਤੋਂ ਲੈ ਕੇ, ਜਦੋਂ ਤੋਂ ਉਹ ਸਰਵਿਸਕਾਰੀ ਚ ਆਇਆ ਸੀਗਾ, 12ਵੀਂ ਤੱਕ ਨਾਲ ਹੀ ਸੀਗੇ। ਤੇ ਉਸ ਤੋਂ ਬਾਅਦ ਵੀ ਗੱਲਾਂ ਹੁੰਦੀਆਂ ਰਹੀਆਂ ਕਿ ਬਾਹਰ ਕਿਵੇਂ ਹੈ। ਕਹਿੰਦਾ ਹੈ ਕਿ ਔਖਾ ਤਾਂ ਹੈਗਾ, ਡਬਲ ਸ਼ਿਫਟ ਲਾ ਕੇ ਗਿਆ ਉਹ ਤਾਂ, ਕਿ ਪਹਿਲਾਂ ਪਹਿਲਾਂ ਡਬਲ ਸ਼ਿਫਟ ਲਾਈਆਂ ਨੇ ਕਈ ਉਹਨੇ, ਕਿ ਸਕੂਲ ਦੀ ਟਿਊਸ਼ਨਾਂ ਫੀਸਾਂ ਉੱਥੇ ਦੀਆਂ, ਕਾਲਜ ਦੀ ਫੀਸਾਂ ਕੱਢੀਆਂ ਨੇ ਉਹਨਾਂ ਨੇ ਪਹਿਲਾਂ ਤਾਂ। ਉਸ ਤੋਂ ਬਾਅਦ ਸੁਭਾਅ ਬੜਾ ਹੀ ਵਧੀਆ ਸੀਗਾ ਜੀ, ਹੱਸਦਾ ਖੇਡਦਾ ਰਹਿੰਦਾ ਸੀ ਸਾਡੇ ਨਾਲ ਤਾਂ।
ਸੁਭਾਅ ਕਿਹੋ ਜਿਹਾ ਸੀਗਾ ਬੱਚੇ?
ਉਸ ਤੋਂ ਬਾਅਦ ਵੀ ਕਾਫੀ ਟਾਈਮ ਗੱਲਾਂ ਹੁੰਦੀਆਂ, ਉਦੋਂ ਵੀ ਹੱਸ ਕੇ ਗੱਲ ਕਰਦੇ ਹਮੇਸ਼ਾ।
ਜਦੋਂ ਉੱਧਰੋਂ ਬਾਹਰੋਂ ਗੱਲ ਕਰਦੇ, ਸਟ੍ਰੈਸ ਸੀ ਦਿਮਾਗ ਤੇ ਕੋਈ ਸਟ੍ਰੈਸ ਸੀ, ਕਹਿੰਦੇ ਸੀ ਔਖਾ ਗਾ?
ਔਖਾ ਤਾਂ ਹਰੇਕ ਨੂੰ ਹੀ ਹੁੰਦਾ, ਹੁਣ ਸਟ੍ਰੈਸ ਦਾ ਕਿਹਨੂੰ ਨਹੀਂ ਹੈਗਾ, ਉਰੇ ਵੀ ਨਹੀਂ ਹੈਗਾ। ਉੱਥੇ ਐ ਕਿ ਇਕੱਲਾਪਨ ਵੀ ਹੈ ਕੁਛ।
ਹਾਂ, ਜ਼ਿੰਮੇਵਾਰੀ ਵੱਧ ਜਾਂਦੀ।
ਜ਼ਿੰਮੇਵਾਰੀ ਵੱਧ ਜਾਂਦੀ, ਇਕੱਲੇ ਹੀ ਰਹਿਣਾ ਵਾ ਉੱਥੇ।
ਅਸੀਂ ਇਕੱਠੇ ਹੀ ਪੜ੍ਹੇ ਹਾਂ ਸ਼ੁਰੂ ਤੋਂ। ਜਿੱਦੇ ਪਹਿਲੇ ਦਿਨ ਆਇਆ ਸਕੂਲ 'ਚ, ਜਦ SVM 'ਚ ਆਇਆ ਸੀਗਾ, ਪਹਿਲਾਂ ਮੇਰੇ ਨਾਲ ਹੀ ਬੈਠਾ ਸੀਗਾ। ਅਸੀਂ ਇਕੱਠੇ ਮਤਲਬ ਵੀ ਰਹੇ ਕਾਫੀ ਦੇਰ, ਮਾਡਲ ਵਗੈਰਾ 'ਚ ਜਾਂਦੇ ਹੁੰਦੇ ਸੀ, ਅਸੀਂ ਇਕੱਠੇ ਬਣਾਉਂਦੇ ਹੁੰਦੇ ਸੀ। ਬਹੁਤ ਸੁਭਾਅ ਇਹਦਾ ਹਸਮੁਖ ਸੀਗਾ। ਹਰੇਕ ਨੂੰ 10 ਦੀ ਇੱਕ ਗੱਲ ਐਸੀ ਸੁਣਾਉਂਦਾ ਸੀਗਾ, ਬੰਦਾ ਹੱਸ ਹੱਸ ਦੂਹਰਾ ਹੋ ਜਾਂਦਾ ਸੀਗਾ। ਬਹੁਤ ਵਧੀਆ ਨਰਮ ਹੁੰਦਾ ਸੀਗਾ, ਪੜ੍ਹਾਈ 'ਚ ਸਭ ਤੋਂ ਤੇਜ਼ ਸੀਗਾ। ਬਹੁਤ ਜ਼ਿਆਦਾ ਯਾਦ ਕਰਦਾ ਹੁੰਦਾ ਸੀਗਾ ਜੀ ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀਗਾ। ਕੈਨੇਡਾ ਜਾਣ ਤੋਂ ਬਾਅਦ ਵੀ ਗੱਲਬਾਤ ਕਰਦਾ ਹੁੰਦਾ ਸੀਗਾ। ਹੱਸ ਕੇ ਗੱਲ ਕਰਨੀ ਜਦ ਵੀ ਕਰਨੀ, ਕੋਈ ਇੱਦਾਂ ਸਟ੍ਰੈਸ ਵਗੈਰਾ ਸ਼ੋਅ ਨਹੀਂ ਕਰਦਾ ਸੀਗਾ। ਐਂ ਕਹਿੰਦਾ ਸੀ ਕੋਈ ਚੱਕਰ ਨਹੀਂ, ਕਹਿੰਦਾ ਕਰ ਲਾਂਗੇ, ਫਿਰ ਕਿੱਡੀ ਗੱਲ ਹੋ ਗਈ। ਤੇ ਉਸ ਤੋਂ ਬਾਅਦ ਜੀ ਮਤਲਬ ਵੀ ਵਧੀਆ ਸੀਗਾ, ਪਤਾ ਨਹੀਂ ਕੀ ਚੱਕਰ ਪੈ ਗਿਆ ਜੀ, ਇਹੋ ਜਿਹਾ ਸਟੈਪ ਚੱਕ ਗਿਆ।
ਨਹੀਂ, ਪਰ ਲੱਗਦਾ ਨਹੀਂ ਸੀ। ਬਾਹਰੋਂ ਕਰਦਾ ਸੀ ਫੋਨ ਤੁਹਾਨੂੰ, ਹੁੰਦਾ ਸੀ?
ਬਾਹਰੋਂ ਗੱਲ ਹੋਈ ਹੈ ਜੀ ਕਈ ਵਾਰ।
ਕੰਮ ਦੇ ਔਖਾ ਸੀ?
ਕੰਮ ਵਗੈਰਾ ਕਹਿੰਦਾ ਸੀ ਠੀਕ ਆ, ਕਹਿੰਦਾ ਆਪਣੇ ਤਾਂ ਦੋ ਦੋ ਜੌਬਾਂ ਲੱਗ ਗਈਆਂ, ਕਹਿੰਦਾ ਮੈਨੇਜਰ ਲੱਗ ਗਏ ਆਪਾਂ, ਵਧੀਆ ਕੰਮ ਚੱਲਦਾ ਆਪਣਾ। ਪਤਾ ਨਹੀਂ ਕੀ ਚੱਕਰ ਪੈ ਗਿਆ, ਇੰਨਾ ਸਟ੍ਰੈਸ ਲੈ ਗਿਆ ਤੇ ਕਹਿ ਨਹੀਂ ਸਕਦੇ ਜੀ ਕੁਛ ਵੀ, ਜੋ ਇੰਨਾ ਸਟ੍ਰੈਸ ਲੈ ਗਿਆ।
ਮੇਰੇ ਕਲਾਸਮੇਟ ਸੀ, ਨਾਲੇ ਸੁਭਾਅ ਵੀ ਪੂਰਾ ਉਹਦਾ ਹਸਮੁਖ ਸੀ, ਸਭ ਨੂੰ ਹਸਾਉਂਦਾ ਰਹਿੰਦਾ ਸੀ। ਕਲਾਸ 'ਚ ਹੁੰਦੇ ਨਾ, ਨਾਲੇ ਪੜ੍ਹਾਈ 'ਚ ਵੀ ਅੱਗੇ, ਨਾਲੇ ਐਂ ਵੀ ਨਹੀਂ ਕਿ ਬਸ ਜਮਾਂ ਹੀ ਕਿਤਾਬੀ ਕੀੜਾ, ਪੜ੍ਹਦਾ ਹੀ ਵਧੀਆ, ਹਸਾਉਂਦਾ ਰਹਿੰਦਾ ਸੀ। ਨਾਲੇ ਉਹ ਆਹ ਸਟੈਪ ਉਹਨੇ ਕਿਵੇਂ ਚੱਕ ਲਿਆ, ਹੈਰਾਨੀ ਹੋਈ ਹੈ ਜੀ ਵੀ ਉਹ ਉਹਦੇ ਵਰਗਾ ਕਿਵੇਂ ਕਰ ਸਕਦਾ।